ਹੈਲੋ ਗਾਇਸ, ਅਸੀਂ ਪਹਿਲਾਂ ਵੀ ਕਿਹਾ ਕਿ ਵੀ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ Samana Hulchal News ਆਵਾਜ਼ ਚੱਕਦਾ ਆਇਆ ਤੇ ਚੱਕਦਾ ਰਹੇਗਾ। ਤੇ ਅੱਜ ਇੱਕ ਬਲੌਗ ਬਣਾਉਣ ਦਾ ਮੌਕਾ ਵੀ ਇਸੇ ਗੱਲ ਦਾ ਤੇ ਮੁੱਦਾ ਵੀ ਹੈ ਕਿ ਵੀ ਜੋ ਸ਼ਹਿਰ ਦੇ ਇਸ ਕੱਲ੍ਹ ਇਸ ਟਾਈਮ ਅੱਜ ਦੇ ਹਾਲਾਤ ਹਨ, ਉਹ ਕਿਸੇ ਬਿਹਾਰ ਯੂਪੀ ਤੋਂ ਘੱਟ ਨਹੀਂ ਹਨ। ਕੋਈ ਉਹ ਦਿਨ ਇਸ ਤਰ੍ਹਾਂ ਨਿਕਲਦਾ ਹੈ ਜਿੱਦਣ ਮੋਟਰਸਾਈਕਲ ਚੋਰੀ ਦੀ, ਲੁੱਟ ਖੋਹ ਦੀ ਜਾਂ ਸੱਟੇਬਾਜ਼ਾਂ ਦੀਆਂ ਜਾਂ ਨਸ਼ੇ ਵੇਚਣ ਦੀਆਂ ਕੋਈ ਉਹ ਵਾਰਦਾਤ ਐਸੀ ਹੈ ਜਿਸ ਦਿਨ ਨਾ ਸੁਣਨ ਨੂੰ ਮਿਲਦੀ ਹੋਵੇ। ਪਰ ਪ੍ਰਸ਼ਾਸਨ ਦੇ ਕੰਨਾਂ ਤੱਕ ਵੀ ਅਸੀਂ ਨੇ ਆਵਾਜ਼ ਪਹੁੰਚਾਈ, ਪਰ ਪਤਾ ਨਹੀਂ ਕਿਹੜੀ ਮਜਬੂਰੀ ਹੈ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ, ਕਿ ਵੀ ਇਹਨਾਂ ਤੇ ਸਖਤੀ ਨਹੀਂ ਕਰਦਾ। ਕੀ ਇਹਨਾਂ ਦੀ ਮਜਬੂਰੀ ਹੈ? ਜੇ ਚੋਣਾਂ ਦੀ ਗੱਲ ਕੀਤੀ ਜਾਵੇ, ਇਸ ਟਾਈਮ ਚੋਣਾਂ ਦਾ, ਲੋਕ ਸਭਾ ਚੋਣਾਂ ਦੇ ਬੱਦਲ ਸਾਰਿਆਂ ਪਾਸੇ ਛਾਏ ਹੋਏ ਹਨ। ਹਰ ਲੀਡਰ ਝੂਠ ਸੱਚ ਬੋਲ ਕੇ ਵੋਟਾਂ ਬਟੋਰਨ ਦੀ ਗੱਲ ਕਰ ਰਿਹਾ ਹੈ, ਪਰ ਕੋਈ ਲੋਕਾਂ ਦੇ ਮੁੱਦੇ ਮਸਲੇ ਗੱਲ ਕੋਈ ਨਹੀਂ ਕਰ ਰਿਹਾ। ਹੁਣ ਗੱਲ ਕਰਦੇ ਹਾਂ ਸਮਾਣਾ ਸ਼ਹਿਰ ਦੀ। ਬੀਤੀ ਰਾਤ, ਰੋਕ ਲਓ ਤੁਸੀਂ, ਰੋਕ ਲਓ। ਬੀਤੀ ਰਾਤ ਸੁਸ਼ੀਲ ਧੀਮਾਨ, ਜੋ ਕਿ ਮੇਨ ਰੋਡ ਤੇ ਉਹਦੀ ਰਿਹਾਇਸ਼ ਵੀ ਹੈ ਤੇ ਦੁਕਾਨ ਵੀ ਹੈ, ਆਪਣੀ ਦੁਕਾਨ ਵਧਾ ਕੇ ਆਪਣੀ ਥੋੜੀ ਦੂਰ ਤੇ ਸੈਰ ਕਰਨ ਲਈ ਗਿਆ ਤਾਂ ਪਿੱਛੋਂ ਕੁਝ ਗਲਤ ਅਨਸਰਾਂ ਨੇ ਲੁੱਟ ਖੋਹ ਕਰਨ ਦੀ ਉਹਦੀ ਨੀਅਤ ਨਾਲ ਉਹਦੇ ਸਿਰ ਦੇ ਵਿੱਚ ਰਾੜਾਂ ਮਾਰੀਆਂ ਤੇ ਉਹਨੇ ਆਪਣੀ ਹੱਡ ਬੀਤੀ ਦੱਸੀ ਕਿ ਵੀ ਇਹ ਹਾਲਾਤ ਹਨ ਸਮਾਣਾ ਸ਼ਹਿਰ ਦੇ। ਤੇ ਉਹਨਾਂ ਨਾਲ ਵੀ ਗੱਲ ਕਰਾਮ ਕਰਾਵਾਂਗੇ ਤੇ ਸਾਡੇ ਨਾਲ ਇਸ ਟਾਈਮ ਪ੍ਰਵੀਨ ਸ਼ਰਮਾ ਜੀ ਨੇ, ਸਮਾਜ ਸੇਵਕ, ਤੇ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਕੀ ਹਾਲਾਤ ਨੇ ਸਮਾਣਾ ਸ਼ਹਿਰ ਦੇ। ਤੇ ਸਾਡੀ ਡੀਜੀਪੀ ਪੰਜਾਬ ਨੂੰ ਇਹੀ ਬੇਨਤੀ ਹੈ, ਇਹੀ ਅਪੀਲ ਹੈ ਕਿ ਕਿਸੇ ਸਖਤ ਅਫਸਰ ਨੂੰ ਸਮਾਣਾ ਸ਼ਹਿਰ ਦੇ ਵਿੱਚ ਨਿਯੁਕਤ ਕੀਤਾ ਜਾਵੇ ਤਾਂ ਜੋ ਇਹ ਰੋਜ਼-ਰੋਜ਼ ਵਾਪਰ ਰਹੀਆਂ ਘਟਨਾਵਾਂ ਤੇ ਠੱਲ ਪੈ ਸਕੇ ਤੇ ਸ਼ਹਿਰ ਵਾਸੀ ਸੁੱਖ ਦਾ ਸਾਹ ਲੈ। ਸ੍ਰੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਸਮਾਣਾ ਸ਼ਹਿਰ ਦੇ ਹਾਲਾਤ ਬਣੇ ਹੋਏ ਹਨ ਤੇ ਲੀਡਰ ਆਪੋ ਆਪਣੀ ਸਿਰਫ ਵੋਟਾਂ ਤੱਕ ਦੀ ਗੱਲ ਕਰਦੇ ਹਨ, ਲੋਕਾਂ ਦੇ ਮਸਲੇ ਜੋ ਜੋ ਅੱਜ ਕੱਲ੍ਹ ਬੀਤ ਰਹੇ ਹਨ, ਅਖਬਾਰਾਂ ਦੀਆਂ ਸੁਰਖੀਆਂ ਵੀ ਤੇ ਸੋਸ਼ਲ ਮੀਡੀਆ ਤੇ ਵੀ ਚੱਲ ਹੀ ਰਹੇ ਹਨ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਇਹ ਪੰਜ ਸਾਲ ਬਾਅਦ ਵੋਟਾਂ ਆਉਂਦੀਆਂ ਨੇ, ਪੰਜ ਸਾਲ ਬਾਅਦ ਲੀਡਰ ਮਿਲਦੇ ਨੇ। ਹੁਣ ਜਿਹੜੇ ਲੀਡਰ ਨੇ ਤੁਹਾਡੇ ਦਰਵਾਜ਼ਿਆਂ ਦੇ ਕੁੰਡੀਆਂ ਖੜਕਾ ਖੜਕਾ ਕੇ ਹੁਣ ਤੁਹਾਨੂੰ ਜਗਾ ਰਹੇ ਨੇ ਵੀ ਸਾਨੂੰ ਵੋਟ ਦਿਓ। ਉਸ ਤੋਂ ਬਾਅਦ ਤੁਸੀਂ ਦੇਖਣਾ ਜਦੋਂ ਇਹਨਾਂ ਨੇ ਜਿੱਤ ਜਾਣਾ, ਮੁੜ ਕੇ ਇਹਨਾਂ ਦੇ ਜਿਹੜੇ ਨੇ ਦਰਵਾਜ਼ੇ ਬੰਦ ਹੋ ਜਾਣਗੇ, ਇਹਨਾਂ ਦੇ ਪੀਆਂ ਨੇ ਠੱਗਣਾ ਸ਼ੁਰੂ ਕਰ ਦੇਣਾ, ਮੁੜ ਕੇ ਦੁਬਾਰਾ ਤੁਹਾਡੀ ਆਵਾਜ਼ ਨਹੀਂ ਚੱਕੀ ਜਾਣੀ। ਇਸ ਤਰ੍ਹਾਂ ਹੀ ਤੁਸੀਂ ਦੇਖ ਲਓ ਸਮਾਣੇ ਦੇ ਕਿੰਨੇ ਸਾਰੇ ਮੁੱਦੇ ਨੇ। ਜਿਵੇਂ ਹੁਣ ਆਪਾਂ ਰਾਤ ਦੀ ਗੱਲ ਆਪਾਂ ਚਲੋ ਅੱਜ ਜਿਹੜੀ ਰਾਤ ਰੀਸੈਂਟਲੀ ਬੀਤੀ ਹੈ, ਉਹਦੇ 'ਚ ਸਾਡੇ ਸੁਸ਼ੀਲ ਧੀਮਾਨ ਜੀ ਸਾਡੀ ਮੇਨ ਰੋਡ ਸਮਾਣਾ ਦੇ ਜਿਹੜੀ ਜਿੱਥੇ ਬੈਂਕ ਹੀ ਬੈਂਕ ਨੇ, ਜਿੱਥੇ ਪੂਰੀ ਸਿਕਿਉਰਿਟੀ ਹੈ, ਹਾਈ ਪ੍ਰੋਫਾਈਲ ਮਾਰਕੀਟ ਹੈ, ਉੱਥੇ ਚੋਰ ਉਹਨਾਂ ਨੂੰ ਰਾਤ ਨੂੰ ਆ ਕੇ ਸਾਢੇ ਦਸ ਵਜੇ ਜਦੋਂ ਸੈਰ ਕਰ ਰਹੇ ਹੁੰਦੇ ਨੇ ਘਰ ਤੋਂ ਬਾਹਰ ਨਿਕਲ ਕੇ, ਤੇ ਸਰੇਆਮ ਉਹਨਾਂ ਨੂੰ ਰਾੜਾਂ ਵਗੈਰਾ ਮਾਰੀਆਂ ਜਾਂਦੀਆਂ। ਸੀਸੀਟੀਵੀ ਜਿਹੜੇ ਨੇ ਉਹ ਜਿਹੜੇ ਨੇ ਸਿਰਫ ਦਰਸ਼ਨੀ ਦੀ ਰਹਿ ਗਏ ਨੇ, ਬਸ ਦਰਸ਼ਨ ਵਾਸਤੇ ਹੀ ਰਹਿ ਗਏ ਨੇ। ਜੇ ਆਪਾਂ ਕਹੀਏ ਵੀ ਉਹਨਾਂ 'ਚ ਕੁਝ ਪਤਾ ਲੱਗਦਾ ਹੋਵੇ, ਕੁਝ ਵੀ ਨਹੀਂ ਪਤਾ ਲੱਗਦਾ। ਸਰਕਾਰੀ ਪ੍ਰਸ਼ਾਸਨ ਸੋਇਆ ਪਿਆ ਰਾਤ ਨੂੰ, ਜਦ ਕਿ ਉਹਨਾਂ ਨੂੰ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ ਆਪਣੇ ਸਾਇਰਨ ਵਗੈਰਾ, ਹੋਰਨ ਵਗੈਰਾ ਮਾਰ ਕੇ ਇਹਨਾਂ ਚੋਰਾਂ ਠੱਗਾਂ ਨੂੰ ਭਜਾਉਣਾ ਚਾਹੀਦਾ ਸੀ। ਉੱਥੇ ਜਦ ਕਿ ਇਹ ਸੋਏ ਹੁੰਦੇ ਨੇ ਆਰਾਮ ਦੀ ਨੀਂਦ, ਤੇ ਕੁਝ ਤਾਂ ਜਿਹੜੇ ਹੈ ਹੁਣ ਇਲੈਕਸ਼ਨਾਂ ਦੇ ਕਰਕੇ ਮੀਟਿੰਗਾਂ ਦੇ ਵਿੱਚ ਫਸੇ ਹੁੰਦੇ ਨੇ, ਪੁਲਿਸ ਨੂੰ ਜਿਹੜਾ ਹੈ ਫ੍ਰੀ ਨਹੀਂ ਕਰ ਰਹੇ। ਇਹ ਵੀ ਇੱਕ ਬਹੁਤ ਵੱਡਾ ਇਸ ਟਾਈਮ ਮੁੱਦਾ ਬਣਿਆ ਪਿਆ। ਲੇਕਿਨ ਜਿਹੜਾ ਜੰਗਲ ਰਾਜ ਇਸ ਵਕਤ ਬਣਿਆ ਪਿਆ, ਰੋਜ਼ ਚੋਰੀ, ਰੋਜ਼ ਕਦੇ ਮੋਟਰਸਾਈਕਲ ਚੋਰੀ ਹੈ, ਕੋਈ ਗੱਡੀ ਚੋਰੀ ਹੋ ਰਹੀ ਹੈ, ਕਦੇ ਮਤਲਬ ਕਿਸੇ ਦੇ ਘਰਾਂ 'ਚ ਚੋਰੀ ਹੋ ਰਹੀ ਹੈ, ਜਿਸ ਤਰ੍ਹਾਂ ਸਰੇਆਮ ਦਿਨ ਦਿਹਾੜੇ ਟਾਈਪ ਦੀ ਇੱਕ ਰਾਤ ਚਲੋ ਲਗਾ ਲਓ, ਇਹ ਇਹੋ ਜਿਹੀ ਪ੍ਰੋਫਾਈਲ ਰੋਡ ਹੈ, ਇਸ 'ਤੇ ਘੱਟੋ ਘੱਟ ਦਸ ਬੈਂਕ ਇਸ ਰੋਡ ਦੇ ਉੱਤੇ ਨੇ, ਫਿਰ ਵੀ ਫਿਰ ਵੀ ਮਤਲਬ ਐਡੀ ਵੱਡੀ ਵਾਰਦਾਤ ਹੋ ਜਾਣੀ, ਮਤਲਬ ਇਹ ਸਮਾਣੇ ਵਾਸਤੇ ਠੀਕ ਨਹੀਂ ਹੈ, ਕਿਉਂਕਿ ਹੁਣ ਬਾਹਰ ਨਿਕਲਣਾ ਬੜਾ ਔਖਾ ਹੈ, ਮੁਸ਼ਕਿਲ ਹੈ।
ਆ ਕੰਨਾਂ ਦੇ ਵਿੱਚੋਂ ਵਾਲੀਆਂ ਦੀ ਰੋਕ ਲਿਆ। ਕਰਦੇ ਹਾਂ ਸੁਸ਼ੀਲ ਧੀਮਾਨ ਨਾਲ, ਜੋ ਕੋਈ ਰਿਹਾਇਸ਼ ਵੀ ਉਹਨਾਂ ਦੀ ਮੇਨ ਰੋਡ ਤੇ ਹੈ ਤੇ ਉੱਥੇ ਹੀ ਉਹਨਾਂ ਦੀ ਸ਼ੋਪ ਹੈ ਤੇ ਬਹੁਤ ਹੀ ਸ਼ਰੀਫ ਤੇ ਸਾਫ਼ ਸੁਥਰੀ ਛਵੀ ਦੇ ਇਨਸਾਨਾਂ ਨਾਲ ਗੱਲ ਕਰਦੇ ਆ। ਕਿਸ ਤਰ੍ਹਾਂ ਉਹਨਾਂ ਤੇ ਹਮਲਾ ਹੋਇਆ, ਕੀ ਕਾਰਨ ਸੀ, ਕੀ ਗੱਲਬਾਤ ਸੀ?
ਰਾਤ ਨੂੰ ਰੋਟੀ ਖਾ ਕੇ ਸੈਰ 'ਤੇ ਨਿਕਲਿਆ ਸੀਗਾ ਜੀ। ਅਗਰਵਾਲ ਧਰਮਸ਼ਾਲਾ ਦਾ ਤਕਰੀਬਨ ਗੇਟ ਕ੍ਰੋਸ ਕਰਿਆ ਸੀਗਾ ਜੀ। ਉੱਥੇ ਉਹਨਾਂ ਨੇ, ਦੋ ਬੰਦੇ ਸੀ ਮੋਟਰਸਾਈਕਲ 'ਤੇ ਜੀ, ਪਿੱਛੋਂ ਲੋਹੇ ਦੀ ਰਾਡ ਨਾਲ ਮੇਰੇ ਸਿਰ ਦੇ ਉੱਤੇ ਹਮਲਾ ਕੀਤਾ ਜੀ। ਮੇਰੇ ਅੱਖਾਂ ਅੱਗੇ ਬਿਲਕੁਲ ਹਨੇਰਾ ਛਾ ਗਿਆ, ਮੈਨੂੰ ਕੁਛ ਨਹੀਂ ਪਤਾ ਲੱਗਿਆ ਕੀ ਹੋਇਆ ਜੀ। ਬਹੁਤ ਹੀ ਜ਼ਿਆਦਾ ਮਾਹੌਲ ਸਮਾਣੇ ਦਾ ਖਰਾਬ ਹੋਇਆ ਪਿਆ। ਯੂਪੀ ਬਿਹਾਰ ਨੂੰ ਵੀ ਮਾਤ ਕਰਤਾ ਹੈ ਇਹ ਮਾਹੌਲ ਨੇ ਜੀ। ਇਹੀ ਹਾਲ ਰਿਹਾ ਤਾਂ ਇੱਥੇ ਗੁੰਡਾਗਰਦੀ ਇੰਨੀ ਜ਼ਿਆਦਾ ਵੱਧ ਗਈ ਹੈ ਜੀ।
ਤੇ ਕਿਵੇਂ ਦੇਖਦੇ ਹੋ ਸ਼ਹਿਰ ਦੇ ਹਾਲਾਤਾਂ ਨੂੰ?
ਇਹ ਯੂਪੀ ਬਿਹਾਰ ਨੂੰ ਵੀ ਮਾਤ ਕਰ ਗਏ ਇਹ ਹਾਲਾਤ ਜੀ। ਜੰਗਲ ਰਾਜ ਵੀ ਕਹਿਣਾ ਵੀ ਜੰਗਲ ਰਾਜ ਵੀ ਕੁਝ ਠੀਕ ਹੋਊਗਾ, ਇਸ ਤੋਂ ਵੀ ਬਹੁਤ ਬਦਤਰ ਹਾਲਤ ਹੋ ਚੁੱਕੀ ਹੈ ਜੀ ਆਪਣੇ ਇੱਥੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ ਮੈਂ ਉਹਨਾਂ ਦੀ ਪਹਿਚਾਣ ਕਰੀ ਜਾਵੇ ਦੋਸ਼ੀਆਂ ਨੂੰ, ਉਹਨਾਂ ਨੂੰ ਫੜਿਆ ਜਾਵੇ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਸਮਾਣਾ ਸ਼ਹਿਰ ਦੇ ਹਾਲਾਤ ਨੂੰ? ਰਾਤ ਵੀ ਤੁਹਾਡੇ ਬੇਟੇ ਦੇ ਗਲਤ ਅਨਸਰਾਂ ਨੇ ਸੱਟਾਂ ਸੁੱਟਾਂ ਮਾਰੀਆਂ ਨੇ। ਕਿਸ ਤਰ੍ਹਾਂ ਸ਼ਹਿਰ ਦੇ ਮਾਹੌਲ ਹੈ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਸ ਟਾਈਮ ਸ਼ਹਿਰ ਦੀ ਹਾਲਤ ਬਹੁਤ ਖਰਾਬ ਹੈ ਜੀ। ਕੋਈ ਪੂਰੀ ਗੁੰਡਾਗਰਦੀ ਚੱਲ ਰਹੀ ਹੈ। ਆਮ ਦਸ ਕੁ ਵਜੇ ਹੀ ਆਪਣੇ ਮੁੰਡਾ ਗਿਆ ਜੀ, ਆਪਣੇ ਕੋਈ ਖਾਸ ਬਾਤ ਨਹੀਂ ਸੀ, ਮਤਲਬ ਦੇਖੋ ਚੱਲ ਜੀ ਸੜਕ ਦੇ ਵਿੱਚ ਮੇਨ ਰੋਡ 'ਤੇ ਜਾਂਦੇ, ਇੰਨੀ ਤੇ ਭੀੜ ਭੀੜ ਵੀ ਨਹੀਂ ਸੀ, ਫਿਰ ਵੀ ਮਤਲਬ ਮਾਰ ਕੇ ਰਾੜਾਂ ਆਪਣੇ ਚਲੇ ਗਏ ਨੇ। ਕੋਈ ਉਹਨਾਂ ਨੂੰ ਪਕੜਿਆ ਨਹੀਂ, ਕੋਈ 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 ਮਾਰਨ ਦੀ ਗੱਲ ਨਹੀਂ ਸੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਜਦੋਂ ਇਹ ਵਾਰਦਾਤ ਹੋਈ ਹੈ?
ਇਹ ਦਸ ਸਾਢੇ ਦਸ ਵਜੇ, ਦਸ ਵਜੇ, ਸਾਢੇ ਦਸ ਵਜੇ ਟਾਈਮ ਸੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਪ੍ਰਸ਼ਾਸਨ ਮੰਗ ਕਰਦੇ ਹਾਂ ਕਿ ਆਪਣੇ ਇਸ ਚੀਜ਼ ਗੁੰਡਾਗਰਦੀ ਨੂੰ ਦੂਰ ਕਰਿਆ ਜਾਵੇ, ਇਹਨਾਂ ਬੰਦਿਆਂ ਨੂੰ ਪਕੜਿਆ ਜਾਵੇ ਤਾਂ ਕਿ ਕੋਈ ਮਾੜੀ ਮੋਟੀ ਇਹਨਾਂ ਨੱਥ ਪਾਈ ਜਾ ਸਕੇ।